ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲਾ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਛੇ ਗਾਵਾਂ ਤੁਹਾਨੂੰ ਵਿਖਾਉਣੀਆਂ, ਬਿਲਕੁਲ ਨਾਰਮਲ ਰੇਟ 'ਚ, ਤਿੰਨ ਮੱਝਾਂ, ਟੋਟਲ ਕੋਈ ਨੌ ਦਸ ਪਸ਼ੂ ਜਿਹੜੇ ਤੁਹਾਨੂੰ ਦਿਖਾਉਣੇ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਜ਼ਿਆਦਾਤਰ ਤੁਹਾਨੂੰ ਅੱਜ ਤਾਜ਼ੀਆਂ ਹੀ ਸੂਈਆਂ ਤੁਹਾਨੂੰ ਦਿਖਾਵਾਂਗੇ, ਬਿਲਕੁਲ ਤਾਜ਼ੀਆਂ ਨਾੜੂ ਤੇ ਬੱਚੇ, ਕੁਝ ਕੁਝ ਜਿਹੜੀਆਂ ਮੈਂ ਕੁਝ ਕੁ ਇੱਕ ਦੋ ਵਿੱਚ ਉੱਚੇ ਬੱਚੇ ਵਾਲੀਆਂ ਮੈਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਜੀ, ਮੇਰਾ ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਵੀਰ ਭਰਾ ਵੀਡੀਓ ਵੇਖਣ ਵਾਲੇ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਤੁਹਾਨੂੰ ਵੀ ਇੰਨੀ ਗਰਮੀ ਦੇ ਵਿੱਚ ਤੇ ਬੜਾ ਤੁਹਾਡਾ ਵੀ ਮੇਰੇ ਨਾਲ ਵੀ ਰੱਬ ਦਾ ਭਰੋਸਾ ਰੱਖ ਤੁਰੇ ਫਿਰਦੇ ਜੀ।
ਹਾਂਜੀ ਹਾਂਜੀ।
ਨਹੀਂ ਤੇ ਬਹੁਤੇ ਲੋਕ ਤੇ ਭਾਈ ਭਾਈ ਅੰਦਰ ਦੇ ਵੰਡ ਡਏ ਆ।
ਆ ਚਲੋ ਹੁਣ ਕੁਦਰਤ ਨੇ ਹੁਣ ਡਿਊਟੀ ਲਾਈ ਆ, ਜਿਸ ਤਰ੍ਹਾਂ ਤੇ ਨਿਭਾਉਣੀ ਪੈਣੀ ਆ।
ਚਲੋ ਤੇ ਬਾਕੀ ਚਾਹੀਦਾ ਵਾ, ਕੋਈ ਗੱਲ ਨਹੀਂ ਆ, ਬਾਕੀ ਚਾਹੀਦਾ ਵੀ ਜ਼ਰੂਰੀ ਆ।
ਹਾਂਜੀ ਹਾਂਜੀ।
ਤੇ ਮਾੜਾ ਮੋਟਾ ਹਿਲ ਜੁਲ ਕਰਨੀ ਚਾਹੀਦੀ ਆ ਸਰੀਰ ਨੂੰ।
ਹਾਂਜੀ ਹਾਂਜੀ ਹਾਂਜੀ।
ਹੋਰ ਤੁਸੀਂ ਸੁਣਾਓ, ਠੀਕ ਠਾਕ ਆ?
ਸਭ ਠੀਕ ਠਾਕ ਜੀ।
ਤੇ ਪਿੰਡ ਆਪਣਾ ਭੰਗਾਲੀ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਤੇ ਜੈਂਤੀਪੁਰ ਅੱਡਾ ਬਿਲਕੁਲ ਚਾਰ ਕਿਲੋਮੀਟਰ ਸਾਨੂੰ ਪੈਂਦਾ।
ਹਾਂਜੀ। ਠੀਕ ਆ। ਠੀਕ ਆ। ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਪੰਜ ਸੌ ਉਣਾਹਠ ਇੱਕੀ ਚਾਰ ਸੌ ਇਕਾਨਵੇਂ, ਦੂਜਾ ਨੰਬਰ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ, ਇਹ ਦੋਵੇਂ ਨੰਬਰ ਆ।
ਹਾਂਜੀ। ਠੀਕ ਆ। ਤੇ ਨਾਮ ਭਾਲਾ ਸਿੰਘ ਹੈ ਨਾ?
ਨਾ ਭਾਲਾ ਤੁਹਾਨੂੰ ਪਤਾ ਹੀ ਹਰ ਵੀਰ ਨੂੰ।
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਆ ਪੂਰੀ ਮਾਈ ਤੋਂ ਹੀ ਕਰ ਦਈਏ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ ਦਸ ਬਾਰਾਂ ਦਿਨ ਹੋ ਗਏ ਜਾਂ ਉਹ ਕੱਟੀ ਹੈ ਜੀ, ਠੀਕ ਆ ਗਈ ਆ।
ਅੱਛਾ, ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਦੀ ਕੋਈ ਨੌ ਦਸ ਕਿਲੋ ਹੀ ਆ, ਐਵੇਂ ਕਹਿ ਦਈਏ ਵੀ ਬਾਰਾਂ ਵਾ ਗਿਆਰਾਂ ਵਾ।
ਅੱਛਾ, ਨੌ ਦਸ ਕਿਲੋ ਤਿਆਰ ਆ ਜਿਹੜਾ।
ਅੰਦਰ ਤੋਂ ਜੀ ਇਸ ਬਾਹਰ ਤੋਂ
ਤੋਰ ਦੋ ਅੰਦਰ ਨੂੰ, ਤੋਰ ਦੋ।
ਚਲੋ ਅੰਦਰ ਤੋੜ ਦੇ ਉਹਨਾਂ ਕਦੀ ਸ਼ਾਮ ਕਰ ਗਿਆ ਨਾ, ਇੱਧਰ ਛਾਂ ਵਾ।
ਬਾਕੀ ਉਤਨੇ ਇਹ ਵੀ ਕੱਦ ਕਾਠ ਚੰਗਾ ਵਾ, ਪਿੱਠ ਪੁੜੇ ਦੀ ਵੀ ਚੰਗੀ ਆ। ਦੁੱਧ ਜਿਹੜਾ ਵਾ ਨੌ ਦਸ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਹੈਗਾ ਵਾ।
ਬਾਕੀ ਚਵਾ ਚੂ ਬਹੁਤ ਚੰਗਾ ਵਾ। ਥਾਣੇ ਦਾ ਘੱਟ ਆ ਕਿ ਮਗਰਲਾ
ਅੱਛਾ, ਇੱਕ ਥਣ 'ਚ ਧਾਰਾਂ ਘੱਟ ਆ।
ਘ- ਘੱਟ ਤੇ ਲੜੀ ਗਿਣੇ ਕੋਈ ਧਾਰਾਂ ਹੈਗੀਆਂ ਵਾ, ਸਾਫ ਹੈ ਉਹਦਾ ਪੋਲਾ ਮੋਟੀ ਧਾਰ ਆ, ਪਰ ਚੱਲੜ ਹੀ ਗਿਣ ਚ ਲਵੇ ਅਗਲਾ।
ਅੱਛਾ। ਅੱਛਾ। ਅੱਛਾ, ਧਾਰਾਂ ਘੱਟ ਆ।
ਜਿਹੜੇ ਪਾਸੇ ਬਹੀਦਾ ਨਾ ਬਹਿਣੀ ਵਾਲਾ ਥਾਂ ਮਗਰਲਾ ਵਾ।
ਠੀਕ। ਅੱਛਾ।
ਦੁੱਧ ਨੂੰ ਦਸ ਕਿਲੋ ਹੈਗਾ ਵਾ ਪੱਕਾ। ਚਵਾ ਪਸਮਾ ਬੜਾ ਸਾਫ ਸੁਥਰੀ, ਉਦਾਂ ਬੜੀ ਚੰਗੀ ਆ ਤੇ ਥਣ ਘੱਟ ਹੈਗਾ।
ਠੀਕ ਆ।
ਹਾਂਜੀ,
ਤੇ ਮਗਰ ਇਹਦੇ ਕੱਟੀ ਆ। ਤੇ ਤਿੰਨਾਂ ਥਣਾਂ 'ਚ ਨੌ ਦਸ ਕਿਲੋ ਦੁੱਧ ਹੈਗਾ ਪੱਕਾ?
ਦੁੱਧ ਨੌ ਦਸ ਕਿਲੋ ਹੈਗਾ।
ਠੀਕ ਆ। ਤੇ ਕੱਟੀ ਕਿਹੜੀ ਜੀ ਇਹਦੀ?
ਕੱਟੀ ਜਿਹੜੀ ਇਹੋ ਜਿਹੀ ਆ ਕਾਲੀ ਕੱਟੀ ਜੇ।
ਆਹ ਕੱਟੀ ਜੇ। ਕੱਟੀ ਵੀ ਸੋਹਣੀ ਆ ਮਗਰ। ਚਲੋ ਦੁੱਧ ਦੁੱਧ ਚੰਗਾ ਛੱਡਿਆ ਵੀਰ ਜੀ ਉਹਨਾਂ ਨੇ ਵੀ।
ਹਾਂਜੀ ਹਾਂਜੀ, ਕੱਟੀ ਕਾਲੀ। ਹਾਂਜੀ,
ਤੇ ਕਿੰਨਾ ਫਿਰ ਮੁੱਲ ਇਹਦਾ?
ਮੁੱਲ ਇਹਦਾ ਛੋਟਾ ਹੀ ਕਰਨਾ, ਵੱਡਾ ਨਹੀਂ ਬਹੁਤਾ।
ਅੱਛਾ।
ਭਾਵੇਂ ਸੱਤਰ ਮੰਗੀਏ, ਪੈਂਹਠ ਮੰਗੀਏ, ਸੱਠ ਹਜ਼ਾਰ ਦੇ ਦਾਂਗੇ, ਸੱਠ ਹਜ਼ਾਰ।
ਅੱਛਾ, ਸੱਠ ਹਜ਼ਾਰ ਦੀ। ਉਹ ਚੋਂ ਵੀ ਕਰ ਦੋਗੇ ਮਾਨਤਾ?
ਉਹ ਚੋਂ ਛੋਟ ਛਾੜ ਕਰ ਦਾਂਗੇ, ਕੋਈ ਗੱਲ ਨਹੀਂ।
ਚਲੋ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂ, ਕਰ ਦਾਂਗੇ ਮੌਕੇ ਤੇ।
ਤੇ ਆ ਪਹਿਲਾਂ ਝੋਟੀ ਤਾਜੀ ਸੂਈ ਜਾਪਦਾ, ਭਲਾ ਭੁਲਾ ਜੇ ਹਵਾਨੇ ਤੇ ਉਤਰਾ ਹੀ ਪਈਆਂ ਵਾ, ਤੇ ਥੱਲਿਓਂ ਬੜੀ ਸਫਾਈ 'ਚ ਤਿਆਰ ਹੋਈ ਹੈ ਜਿਹੜੀ।
ਇਹ ਪਹਿਲੀ ਝੋਟੀ ਸੂਈ ਜੀ, ਭਾਲ ਬੜੀ ਪਈ ਆ, ਬਹੁਤ ਹੀ ਜ਼ਿਆਦਾ ਚੰਗੀ ਆ।
ਠੀਕ ਆ।
ਇੱਕ ਤੋਂ ਜ਼ਿਆਦਾ ਚੰਗੀ ਹੁੰਦੀ ਹੈ, ਜ਼ਿਆਦਾ ਚੰਗੀ ਆ।
ਅੱਛਾ।
ਇਹਨੂੰ ਪਤਾ ਨਹੀਂ ਮੈਂ ਪਹਿਲੇ ਨੇ ਪਹਿਲੇ ਸੂਏ ਆ।
ਠੀਕ ਆ।
ਸੀਲ ਠੰਡੀ, ਚਵਾ ਪਸਮਾ ਇੱਕ ਨੰਬਰ ਦਾ ਵਾ।
ਠੀਕ ਆ।
ਤੇ ਬੋਲਾ ਮੇਰੇ ਕੋਲ ਮੇਰੇ ਹਿਸਾਬ ਨਾਲ ਅੱਠ ਕਿਲੋ ਦੇ ਲਾਗੇ ਬੰਨੇ ਹੋਣਾ ਵਾ।
ਅੱਠ ਕਿਲੋ ਤੇ ਬੋਲਾ ਹੀ ਦੱਸ ਦੇ ਇਹਦੇ ਕੋਲ।
ਦੁੱਧ ਬਾਰਾਂ ਕਿਲੋ ਝੋਟੀ ਕੱਢੂ, ਭਾਵੇਂ ਤੇਰਾਂ ਵੀ ਕੱਢ ਜੇ, ਇਹ ਨਹੀਂ ਪਤਾ। ਦਸਾਂ ਤੋਂ ਬਾਹਰ ਨੂੰ ਜਾਣੀ ਆ,
ਠੀਕ ਆ। ਠੀਕ ਆ। ਬਾਕੀ ਪਹਿਲੇ ਸੂਵੇ ਝੋਟੀ ਚੰਗੀ ਤਿਆਰ ਹੋਈ ਆ,
ਦੁੱਧ ਦੇ ਦਸਾਂ ਤੋਂ ਬਾਹਰ ਨੂੰ ਜਾਊਗੀ। ਪਹਿਲੇ ਸੂਏ ਝੋਟੀ ਲੋਹੀ ਝੋਟੀ ਆ,
ਤੇ ਕੱਦ ਕਾਠ ਵੀ ਪੂਰਾ ਜਵਾਨ ਆ,
ਵੱਡੀ ਆ ਝੋਟੀ। ਤੇ ਬਾਕੀ ਸਿਰ ਮੂੰਹ ਚੰਗਾ ਵਾ, ਕੱਦ ਵਜਨ ਵਧੀਆ, ਚਵਾ ਵੀ ਇਦਾਂ ਦਾ ਵਾ, ਮਾੜੀ ਮੋੜ ਭਲ ਭੁਲ ਹੈਗੀ ਆ।
ਤੇ ਥਣ ਵੀ ਬੜਾ ਕਮਾਲ ਦਾ ਵਾ। ਅਜੇ ਭਲਾ ਹੈਗੀਆਂ ਹਵਾਨੇ ਤੇ। ਠੀਕ ਆ।
ਚਵਾ ਪਸਮਾ ਸੀਲ ਠੰਡੀ, ਬੱਚੇ ਦੇ ਉੱਡ ਉੱਡ ਆਉਂਦੀ ਆਹੋ। ਬੱਚਾ ਜੀ ਵੇਖੋ ਕਿਦਾਂ ਬੱਚੇ ਡੁੰਦੀ ਆ।
ਆ ਬੱਚੇ ਤਾਜ਼ਾ ਹੀ ਨਾੜੂ ਜਿਹੜਾ ਅਜੇ ਬਿਲਕੁਲ ਇੱਧਰ ਕਰਿਓ।
ਹਾਂਜੀ, ਆਹ ਵੇਖੋ ਨਾੜੂ ਗਿੱਲਾ ਹੀ ਨਾਲ ਜੇ
ਹਾਂ, ਦੇਖ ਸਕਦੇ ਜੀ।
ਆ ਕਟਾ ਵਾ ਮਗਰੇ ਦੇ ਕਟਾ।
ਅੱਛਾ, ਕਮਗਰ ਇਹਦੇ ਕੱਟਾ ਵਾ।
ਹਾਂਜੀ,
ਚਲੋ ਬੰਨੋ ਫਿਰ। ਤੇ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਜਿਹੜੇ ਹਿਸਾਬ ਨਾਲ ਸਟਾਰਟਿੰਗ ਹੈ ਨਾ ਜੀ, ਬਾਰਾਂ ਤੇਰਾਂ ਕਿਲੋ ਤੇ ਇਹਨੂੰ ਜ਼ਰੂਰੀ ਦੇਣਾ ਚਾਹੀਦਾ।
ਹਾਂਜੀ। ਅੱਛਾ।
ਇਹ ਪਹਿਲਾਂ ਬਹੁਤੀਆਂ ਪੰਜ ਸੱਤ ਕਿਲੋ ਕਿਲੋ ਦਿੰਦੀਆਂ, ਇਹ ਸਟਾਰਟਿੰਗ ਇਹਦੇ ਕੋਲ ਕੋਈ ਸੱਤ ਅੱਠ ਕਿਲੋ ਹੈਗਾ ਹੁਣ ਇਸ ਟਾਈਮ ਤੇ।
ਹਾਂਜੀ ਹਾਂਜੀ। ਠੀਕ ਆ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਛੋਟਾ ਹੀ ਆ, ਬਹੁਤਾ ਵੱਡਾ ਨਹੀਂ ਕਰਨਾ।
ਅੱਛਾ।
ਮੰਗਣ ਨੂੰ ਤਾਂ ਭਾਵੇਂ ਲੱਖ ਮੰਗ ਲਓ, ਕੋਈ ਫਾਇਦਾ ਨਹੀਂ ਆ।
ਹਾਂਜੀ
ਤੇ ਨਾ ਇਹਦਾ ਲੱਖ ਤੇ ਨਾ ਨੱਬੇ, ਮੁੱਲ ਪਚਾਸੀ ਦੇਣੀ, ਅੱਸੀ ਹਜ਼ਾਰ ਦੀ, ਅੱਸੀ ਹਜ਼ਾਰ ਦੀ ਹਾਂ ਨਾ ਦੇਣੀ ਆ।
ਹਾਂਜੀ। ਅੱਛਾ। ਠੀਕ ਆ। ਤੇ ਬਾਕੀ ਇਹ ਹੈ ਕਿ ਝੋਟੀ ਕੋਈ ਆਣ ਕੇ ਵੇਖੇ ਇੱਥੇ ਪਸੰਦ।
ਭਾਵੇਂ ਕੋਈ ਦੋ ਡੰਗ ਚੋਵੇ, ਤਸੱਲੀ ਕਰੇ, ਚੋਵੇ ਚਵਾਵੇ, ਬਜਾਵੇ ਡੰਗਾਵੇ, ਬਿਲਕੁਲ ਸਾਫ਼ ਆ, ਬਿਲਕੁਲ ਤਾਜ਼ਾ।
ਸੂਈ ਬਿਲਕੁਲ ਤਾਜ਼ੀ ਆ ਨਾ,
ਵੇਖੋ ਨਾੜੂ ਦੇ ਬੱਚਾ, ਤਿੰਨਾਂ ਕੁ ਦਿਨਾਂ ਦੀ ਸੂਈ ਮਹਾਂ।
ਤਿੰਨਾਂ ਦਿਨਾਂ ਦੀ ਸੂਈ ਹੈ ਜੀ।
ਹਾਂ, ਵੇਖੋ, ਇਹ ਨਹੀਂ ਵੀ ਅੱਠਾਂ ਦਿਨਾਂ ਦੀ ਜਾਂ ਦਸਾਂ ਦੀ ਆ।
ਠੀਕ ਹੈ ਜੀ। ਤੇ ਆਹ ਜਿਹੜੀ ਝੋਟੀ ਆ ਹੁਣ, ਇਹਦਾ ਸੂਆ ਕਿੰਨਵਾਂ ਜੇ?
ਇਹ ਪਹਿਲੇ ਸੂਏ
ਇਹਦਾ ਵੀ ਸੂਆ ਪਹਿਲਾਂ ਹੀ ਆ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਨਹੀਂ, ਇਹਦਾ ਬੱਚਾ ਹੈ ਨਹੀਂ ਜੀ।
ਅੱਛਾ, ਇਹਦਾ ਬੱਚਾ ਨਹੀਂ ਹੈਗਾ।
ਹੱਥਾਂ ਦੇ ਆ ਦੱਸ ਮੋੜ ਆਉਂਗਾ
ਤੋਰ ਦੋ ਫਿਰ, ਇਹ ਬੱਚੇ ਤੋਂ ਬਿਨਾਂ ਹੀ ਆ।
ਚਾਕੀ ਬੜਾ ਬਰਾਬਰ ਆ।
ਛੋਟਾ ਸਿੰਗ ਇਹਦਾ, ਬਿਲਕੁਲ ਸੋਹਣੀ ਝੋਟੀ ਹੈ ਇਹ ਵੀ।
ਕਿੰਨਾ ਦੁੱਧ ਹੂੰ
ਮਿਲਕ ਵੇਨ ਵੀ ਕਾਫੀ ਚੰਗੀ ਲੱਗੀ ਆ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ।
ਇਹ ਝੋਟੀ ਜਿਹੜੀ ਨਾ ਇੱਧਰ ਦੀ ਨਹੀਂ ਜੇ, ਇਹ ਝੋਟੀ ਆਪਣੇ ਉਧਰੋਂ ਆਈ ਆ ਐਰਕਾਂ ਹੀ, ਸਾਡੇ ਕੇ ਵੀਰ ਭਰਾ ਨੇ ਆਂਦੀ ਆ।
ਅੱਛਾ। ਅੱਛਾ। ਠੀਕ ਆ।
ਆਪਣੇ ਕੀ ਆਂਦੇ ਆ ਓਏ, ਹਰਿਆਣੇ ਤੋਂ ਹੀ।
ਅੱਛਾ।
ਤੇ ਝੋਟੀ ਭਰਤੀ ਆ।
ਕੱਦ ਕਾਠ ਤੇ ਪੂਰਾ ਜਵਾਨ ਹੈ।
ਇਹ ਇੱਕ ਲੱਖ ਤੇ ਸੱਠ ਹਜ਼ਾਰ ਦੀ ਆਈ ਜੇ।
ਦੁੱਧ ਵਾਲੀਆਂ ਨਿਸ਼- ਦੁੱਧ ਵਾਲੀਆਂ ਨਿਸ਼ਾਨੀਆਂ ਇਹਦੇ 'ਚ ਚੰਗੀਆਂ ਸਾਰੀਆਂ।
ਤੇ ਐਵੇਂ ਕਹਿ ਦਈਏ ਵੀ ਦਸਾਂ ਦਿਨਾਂ ਦੀ ਸੂਈ ਆ, ਵੀਹਾਂ ਦਿਨਾਂ ਦੀ ਸੂਈ ਆ, ਝੂਠ ਨਹੀਂ ਮਾਰਦਾ, ਮਾਲ ਦੇ ਖਲੋਤੇ ਤਿੰਨਾਂ ਮਹੀਨੇ ਝੋਟੀ ਸੂਈ ਆ ਜੀ।
ਅੱਛਾ। ਅੱਛਾ, ਦੁੱਧ ਕਿੰਨਾ ਹੁਣ?
ਭਾਵੇਂ ਜਿੱਥੋਂ ਲਈ ਆ, ਜੇ ਕੋਈ ਕਹੂ ਤਾਂ ਉੱਥੇ ਵੀ ਲਾ ਦਾਂਗੇ ਵੀ ਬੱਚਾ ਮਰ ਨਹੀਂ, ਆਪਾਂ ਕਹਿ ਦਈਏ ਵੀ ਬੱਚਾ ਸਾਡੇ ਕੋਲ ਮਰ ਗਿਆ, ਬੱਚਾ ਪਿਛਲੇ ਕੋਲ ਮਰਿਆ ਹੁੰਦਾ ਜਿਹਨਾਂ ਕੋਲ ਲਈ ਆ।
ਅੱਛਾ। ਠੀਕ ਆ। ਹਾਂਜੀ। ਜੇ ਤਰ੍ਹਾਂ ਪਿੱਛੋਂ ਆਈ ਉਸ ਤਰ੍ਹਾਂ ਹੀ ਆ।
ਦੁੱਧ ਅੱਠ ਕਿਲੋ ਲਾਗੇ ਮੈਨੂੰ ਹੋਊਗਾ, ਪਾਈਆ ਖੰਡ ਘੱਟ ਜੇ ਜਾਂ ਵੱਧ ਜੇ ਤੇ ਮਿਲੂ ਇਦਾਂ ਹੀ ਥਾਪੀ ਮਾਰ ਕੇ ਹੀ।
ਅੱਛਾ। ਤੇ ਮੁੱਲ ਇਹਦਾ ਫਿਰ?
ਤੇ ਮੁੱਲ ਜੇ ਤਾਂ ਸੱਜੇ ਦੱਸੋ ਫਿਰ ਤੇ ਡੇਢ ਲੱਖ ਦੀ ਆ, ਜਿਹੜੀ ਵੱਡੀ ਆ।
ਹਾਂਜੀ। ਹਾਂਜੀ।
ਨਹੀਂ ਹੁੰਦੀਆਂ ਘਰ ਘਰ ਏਡੀਆਂ ਮੀਆਂ।
ਏਡੀਆਂ ਮਈਆਂ ਕਹਿ ਦਈਦਾ ਵਾ, ਲੱਭਦੀਆਂ ਨਹੀਂ।
ਹਾਂਜੀ। ਠੀਕ ਆ।
ਜੇ ਲੱਭਣ ਤੇ ਫਿਰ ਰੁਪਈਏ ਵੀ ਖੁੱਲੇ ਚਾਹੀਦੇ ਮਗਰ।
ਠੀਕ ਆ।
ਤੇ ਇਹ ਕਰਕੇ ਦਸ ਮੁੱਲ ਦਾ ਹੋਵੇ।
ਹੁਣ ਕਿੰਨੇ ਦੀ ਹੈ ਫਿਰ ਇਹ?
ਉਦਾਂ ਝੋਟੀ ਤੇ ਅਜੇ ਉਦਾਂ ਮਨ ਨੇ ਵੀ ਧਰਨ ਦਾ ਸ਼ਾਇਦ ਰੱਖਣ ਦਾ ਹੀ। ਬਾਕੀ ਚਲੋ ਹੁਣ
ਅੱਛਾ।
ਬਾਹਰ ਨਹੀਂ ਰੱਖਣ ਦਾ ਸਾਰੀ।
ਅੱਛਾ।
ਸਾਡੇ ਕੋਲ ਦੋ ਝੋਟੀਆਂ ਆਰਡਰ ਦਾ, ਇਹਨਾਂ ਚੋਂ ਇੱਕ ਦੇ ਦਿੰਦੇ ਆ।
ਅੱਛਾ।
ਚਲੋ ਉਹ ਛੱਡ, ਹੁਣ ਕਰੀਏ ਗੱਲ।
ਹੁਣ ਇਹ ਕੱਢੀ ਦੇ ਦਾਂਗੇ ਸੱਤਰ ਹਜ਼ਾਰ ਦੀ ਦਾ।
ਚਲੋ ਹੁਣ ਸੱਤਰ ਹਜ਼ਾਰ ਦੀ।
ਹੁਣ ਦੀ ਘੜੀ ਹਾਂ ਨਾ ਪੈਂਹਠ ਹਜ਼ਾਰ ਦੇ ਦਾਂਗੇ, ਪੈਂਹਠ ਹਜ਼ਾਰ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੀ ਦੇ।
ਪਰ ਇਹ
ਚਲੋ ਬਾਕੀ।
ਪਰ ਇੱਕ ਗੱਲ ਹੈਗੀ ਆ, ਇਹ ਅਸੀਂ ਵਾਅਦੇ ਨਾਲ ਕਹਿੰਦੇ ਆ, ਜਿੱਦਣ ਝੋਟੀ ਦਿਨ ਤੇ ਆ ਜੇ ਨਾ, ਬਿਲਕੁਲ ਵੀ ਕਿਸੇ ਬੰਦੇ ਜ਼ੀਰੋ ਕੋਲ ਚੱਲ ਜੇ ਤਾਂ ਵੀ ਝੋਟੀ ਇੱਕ ਲੱਖ ਤੀਹ ਦੀ ਵੇਚ ਦੂਗਾ।
ਹਾਂਜੀ। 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 ਅੱਛਾ।
ਬਿਲਕੁਲ ਹੀ, ਜਿਹੜਾ ਕੁਛ ਨਹੀਂ ਜਾਣਦਾ ਕੋਈ ਵੇਚ ਦੂਗਾ।
ਠੀਕ ਆ।
ਤੇ ਜੇ ਕੋਈ ਜੇ ਕੋਈ ਸਾਂਭ ਵਾਲਾ ਹੋਊਗਾ ਤਾਂ ਭਾਵੇਂ
ਦੋਵੇਂ ਝੋਟੀਆਂ ਇਹੋ ਗੱਡੀਆਂ ਵਾ, ਦੋ ਝੋਟੀ
ਹਾਂਜੀ।
ਡੇਢ ਦੀ ਮਿਲ ਜੇ।
ਠੀਕ ਹੈ ਜੀ।
ਇਹ ਆ ਵੀ ਇੱਕ
ਦੂਜੀ ਇਸ ਲਈ ਥੋੜੀ ਗਾੜੀ ਅਜੇ ਗਾੜੀ ਬਣੀ ਨਹੀਂ।
ਠੀਕ ਹੈ। ਹਾਂਜੀ ਹਾਂਜੀ।
ਵਪਾਰੀ ਲੈ ਜੇ, ਕੋਈ ਘਾਟਾ ਨਹੀਂ ਪਊ ਜਾ ਕੇ।
ਠੀਕ ਆ। ਤੇ ਬਾਕੀ ਆ ਘਰ ਦੀਆਂ ਦੋਵੇਂ ਹੁਣ ਗਾਵਾਂ ਹੀ ਆ ਜਿਹੜੀਆਂ।
ਉਹ ਅੱਜ ਨਹੀਂ, ਇਹੋ ਤਿੰਨੇ ਹੀ, ਇਹ ਨਹੀਂ, ਇਹ ਨਹੀਂ, ਇਹੋ ਤਿੰਨੇ ਹੀ ਆ ਗਾਂ ਤੇ ਆਈ ਜੇ ਤਾਜੀ ਸੂਈ ਰਾਤ ਦੀ।
ਇਹ ਤਾਜੀ ਸੂਈ ਜੇ ਵੀ? ਇਹਦਾ ਬੱਚਾ
ਇਹਦਾ ਬੱਚਾ
ਅੱਛਾ, ਉਹ ਕਾਲਾ ਰੰਗ ਆ
ਉਹ ਕਾਲਾ ਬੱਚਾ ਜਿਹਦਾ
ਨਹੀਂ, ਇਹਦਾ ਆ ਵਾ ਕੇ ਆ ਬੱਚਾ ਬੱਚਾ
ਆ ਬਾਰਡਰ ਵਾਲਾ
ਤਾਜ਼ੇ ਹੀ ਆ ਬੱਚੇ ਸਰ।
ਇਹਦਾ
ਤੋਰ ਦੋ।
ਡਰਦੀ ਆ,
ਕੱਲ ਦੀ ਸੂਈ, ਲੱਪਾ ਛਾਪਾ ਲਾਇਆ ਵਾ, ਫੀਡ ਫੂਡ ਪਾਤੀ, ਰਾਤ ਦੀ ਸੂਈ ਆ, ਭਾਲ ਛਾਲ ਪਈ ਅਜੇ।
ਕੱਲ ਦੀ ਸੂਈ ਆ, ਥੱਲਿਆਂ ਪਰ ਬੜੀ ਤਿਆਰ ਹੋਈ ਆ। ਭਲਾ ਭੁਲਾ ਪਈਆਂ ਵਨ। ਇੱਕ ਮਿੰਟ ਰੋਕ ਲਓ ਵੀਰ ਜੀ ਇੱਥੇ। ਆਹ ਬੱਚਾ ਜੇ, ਬੱਚਾ ਇਹਦੇ ਮਗਰ ਨਾੜੂ ਜਿਹੜਾ ਬਣੇ।
ਡਰਦੀ ਬੜਾ ਡਰਦੀ ਏ।
ਚਲੋ ਲੈ ਜਾਓ, ਲੈ ਜਾਓ।
ਥੱਲੇ ਥੱਲੇ ਬੜੀ ਖਬਰਦਾਰ ਆ, ਬਾਕੀ ਮਾੜੀ ਚੰਗੀ ਭਾਲ
ਥੱਲਿਆਂ ਬੜੀ ਚੰਗੀ ਬਣੀ ਆ।
ਚੱਲ
ਭੂਲ ਵੀ ਹੈਗੀ ਆ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ ਉਤਰਾ?
ਦੁੱਧ ਜੇ ਤੇ ਪਿੱਛੋਂ ਦਾ ਦੱਸੀਏ ਨਾ, ਘਰ ਵਾਲਿਆਂ ਦੇ ਰਿਕਾਰਡ ਜੋ ਦੱਸਦੇ ਆ ਉਹ ਤਾਂ ਆਪਾਂ ਦੱਸਣਾ ਨਹੀਂ।
ਹਾਂਜੀ। ਅੱਛਾ।
ਚਲੋ ਬਾਰਾਂ ਤੇਰਾਂ ਕਿਲੋ ਦੁੱਧ ਨਾਰਮਲ ਦਊਗੀ,
ਚਲੋ ਬਾਕੀ ਕੋ ਸਾਂਭ ਕਰੇ ਤੇ ਦੁੱਧ ਚੰਗਾ ਕੱਢੀ ਜਾਣਾ ਮੈਨੇ।
ਜਿੰਨਾ ਮਰਜ਼ੀ ਚੋਲੇ ਦੁੱਧ, ਭਾਵੇਂ ਇਹਨਾਂ ਕੋਲ ਵੀਹ ਕਿਲੋ ਚੋਲੋ, ਇਹ ਨਾ ਨਹੀਂ ਕਰਦੀਆਂ, ਸਾਹ ਮੰਗਦੀਆਂ।
ਹਾਂਜੀ। ਤੇ ਇਹਦਾ ਮੁੱਲ
ਇਹਦਾ ਮੁੱਲ ਛੋਟਾ ਹੀ ਆ, ਦੱਸ ਦੇ ਮੁੱਲ ਉਹਦਾ।
ਕਿੰਨਾ?
ਇਹਦਾ ਮੁੱਲ ਬਾਬਾ ਜੀ ਉਹਦਾ ਦੁੱਧ ਤੇ ਬਾਰਾਂ ਕਿਲੋ ਕਹਿੰਦੇ, ਪਰ ਉਹਦਾ ਵੈਸੀ ਪੰਦਰਾਂ ਸੋਲਾਂ ਕਿਲੋ ਕੱਢੂਗੀ।
ਹਾਂਜੀ।
ਬਾਰਾਂ ਕਿਲੋ ਦੁੱਧ ਇਹਨੇ ਦੁੱਧ ਕੀਤਾ,
ਚਲੋ ਅਸੀਂ ਘੱਟ ਤੋਂ ਘੱਟ ਆਨੇ ਅਸੀਂ ਕਿਤੇ
ਹਾਂਜੀ।
ਹੁਣ ਉਹਦਾ ਪੈਂਤੀ ਦੇ ਦਾਂਗੇ।
ਪੈਂਤੀ ਹਜ਼ਾਰ ਦੀ।
ਕਿੰਨੇ ਦੀ? ਚਾਰ ਸੌ।
ਹੋਰ ਹਜ਼ਾਰ ਛੱਡ ਦਾਂਗੇ ਚੋਂ, ਚੌਂਤੀ ਹਜ਼ਾਰ ਦੇ ਦਾਂਗੇ।
ਅੱਛਾ, ਚੌਂਤੀ ਦੀ ਦੇ ਦੋਗੇ। ਠੀਕ ਹੈ। ਤੇ ਇੱਕ ਆ ਵੀ ਤਾਜੀ ਸੂਈ, ਇਹਦੇ ਮਗਰ ਬੱਚਾ ਹੀ ਆ।
ਇਹ ਵਛੀ ਅੱਜ ਹੀ ਸੂਈ ਹੈ, ਜੇਰ ਜਾ ਸੁੱਟਦੀ ਆ।
ਇਹਦੇ ਮਗਰੀ
ਸੂਆ ਪਹਿਲਾ ਵਾ, ਦੋਂਦੀ ਇਹਦੇ ਮੂੰਹ ਦੀ।
ਅੱਛਾ, ਤੇ ਇਹਦੇ ਕਿੰਨੇ ਕੁ ਸਿੰਗ ਤੇ ਹੈਗੇ ਆ?
ਆ ਨਿੱਕੇ ਨਿੱਕੇ ਛੋਟੇ ਛੋਟੇ ਆਹੋ, ਮੈਂ ਵਛੀ ਵੱਡੀ ਬਾਕੀ, ਪਰ ਇਹ ਥਾਣ ਤਿੰਨ ਆ,
ਠੀਕ ਹੈ। ਥੱਲਿਆਂ ਬੜੀ ਤਿਆਰ ਹੈ।
ਇਹਦੇ ਜ਼ਬਾਨ ਨੂੰ ਚੱਲੜ ਜੇ ਨਹੀਂ ਹੈ ਹੀ ਨਹੀਂ ਕਦੇ।
ਅੱਛਾ, ਤੇ ਚੱਲਿਆ ਹੀ ਨਹੀਂ ਇੱਕ ਥਣ।
ਹੈ ਹੀ ਨਹੀਂ ਉਹ।
ਅੱਛਾ, ਨਾਲ ਹੀ ਸਰੂ ਹੀ ਨਹੀਂ ਹੈਗਾ।
ਵੇਖੋ, ਹੈ ਨਹੀਂ ਸਰੂ ਆ, ਥਣ ਹੈ ਨਹੀਂ ਗਾ।
ਆਹ ਦੇਖ ਸਕਦੇ ਬੰਦ ਆ, ਸਾਫ਼ ਹੈ ਇੱਕ ਪਾਸੇ ਤੇ ਪਿਛਲੇ ਦੋਵੇਂ ਥਣ ਠੀਕ ਆ ਤੇ ਬਹਿਣੀ ਵਾਲ ਦਾ ਅਗਲਾ ਠੀਕ ਆ, ਤੇ ਆ ਜਿਹੜਾ ਵਾ ਦੂਸਰਾ ਥਣ ਹੈ ਹੀ ਨਹੀਂ ਆ, ਸਾਫ਼ ਹੀ ਆ ਕੰਮ ਬਿਲਕੁਲ।
ਪਹਿਲੇ ਸੂਏ ਸੂਈ ਜੇ,
ਜਮਾਂਦਰੂ ਇਹਦੇ ਪਹਿਲਾ ਸੂਆ, ਦੋਂਦੀ ਆ ਵਛੀ ਇਹ, ਵੱਡੀ
ਜਮਾਂਦਰੂ ਚੱਲੜ ਜੇ,
ਅੱਛਾ,
ਆ,
ਮੂੰਹ ਦੀ ਦੋਂਦੀ ਆ। ਇਹ ਵੱਛੀ ਭਾਵੇਂ ਵੀਹ ਕਿਲੋ ਚੋਲੇ ਤੇ ਭਾਵੇਂ ਪੰਜੀ ਚੋਲੇ ਤੇ ਭਾਵੇਂ ਪੰਦਰਾਂ ਚੋਲੇ, ਆਪਣੇ ਹੱਥ ਜਿੱਡੀ ਵੱਛੀ ਕਰਤੂਤ ਵਾਲੀ ਆ,
ਤੇ ਦੁੱਧ? ਅੱਛਾ, ਬਾਕੀ ਕੱਦ ਕਾਠ ਚੰਗਾ ਵਾ।
ਵੱਡੀ ਆ।
ਵੱਡੀ ਵਛੀ ਪੂਰੀ ਜਿਹਨੂੰ ਕਹਿੰਦੇ ਉਹ ਆ।
ਠੀਕ ਆ।
ਅੱਜ ਹੀ ਸੂਈ ਆ ਸਵੇਰੇ, ਅੱਜ ਹੀ ਨਜੀਰ ਸੁੱਟੀ ਆ ਤੇ ਸਿਰਫ ਤਿੰਨ ਕਿਲੋ ਚੋਈ ਨੂੰ, ਹਾਂ
ਅੱਜ ਹੀ ਸੂਈ। ਠੀਕ ਆ।
ਆਈ ਨਹੀਂ
ਤਿੰਨ ਕਿਲੋ ਚੋਈ ਆ ਤੇ ਬੱਚਾ ਬੁੱਚਾ ਜਾਇਆ।
ਤੇ ਸਾਫ਼ ਨਿਕਲੀ ਫਿਰ ਚਵਾਈ ਚਵਾਈ ਚ ਸਾਫ਼ ਨਿਕਲੀ ਪੂਰੀ?
ਹਾਂਜੀ, ਚਵਾਈ ਬੜੀ ਚੰਗੀ, ਠੰਡੀ ਨਿਕਲੀ ਜੇ ਬੜੀ, ਐਦਾਂ ਥੱਲੇ ਬਹਿ ਜਾਓ।
ਠੀਕ ਆ।
ਤੇ ਜੇ ਕਿਤੇ ਵੱਛੀ ਦਾ ਥਣ ਚੌਥਾ ਹੁੰਦਾ ਤੇ ਜਿਹੜੇ ਬੰਦੇ ਕੋਲ ਵੱਛੀ ਸੀ ਨਾ, ਉਹ ਵੱਛੀ ਲੱਖ ਦੀ ਵੀ ਨਹੀਂ ਦਿੰਦਾ।
ਹਾਂਜੀ ਹਾਂਜੀ। ਅੱਛਾ,
ਜਿੱਡੀ ਆਂਦਾ ਵੀ ਇਹਦੀ ਮਾਂ ਵੀ ਦੁੱਧ ਵਾਲੀ ਆ, ਅਠਾਈ ਅਠਾਈ ਕਿਲੋ ਵਾਲੀ ਆ,
ਠੀਕ ਆ। ਕੱਦ ਕਾਠ ਇਹਦਾ ਪੂਰਾ ਜਵਾਨ ਆ ਪਹਿਲਾਂ ਦੇ ਹਿਸਾਬ ਨਾਲ।
ਥੱਲੇ ਵੀ ਬੜੀ।
ਥੱਲੇ ਵੀ ਬੜੀ ਵੱਡੀ ਆ। ਵੇਖੋ ਕੰਨ ਕੱਦ ਕਿੰਨਾ, ਵਜਨ ਕਿੰਨਾ ਵਾ। ਫਿਰ ਜਾਤ ਨਸਲ ਬੜੀ ਆ, ਕਹਿ ਦੀਦਾ ਵਾ ਐਵੇਂ ਕਿ ਮੇਰੀ ਗਾਂ ਨਹੀਂ, ਸੱਚੀ ਮੁੱਚੀ ਦੀ ਗਾਂ ਵਾ ਵੀ ਜਾਤ ਨਸਲ ਬੜੀ ਆ, ਕੱਦ ਵੀ ਵੱਡੀ, ਲੰਮੀ ਬੜੀ ਆ।
ਹਾਂਜੀ ਹਾਂਜੀ ਹਾਂਜੀ। ਤੇ ਮੂੰਹੋਂ ਜਿਹੜੀ ਦੋ ਦੰਦ ਹੀ ਦੱਸਦੇ ਆ।
ਆ ਦੋਂਦੀ ਆ, ਠੰਡੀ ਦੀ ਵੀ ਬੜੀ ਆ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਬਾਬਾ ਜੀ ਚਲੋ ਕਹਿਣ ਨੂੰ ਅਸੀਂ ਸਾਰੇ ਕਹੀ ਜਾਂਦੇ ਵੀਡੀਓ ਸਾਈ ਪਾ ਦੇ, ਕੋਈ ਇੱਥੇ ਆਣ ਕੇ ਵੱਛੀ ਆਮੋ ਸਾਹਮਣੇ ਆਣ ਕੇ ਵੇਖੇ, ਜੇ ਵੱਛੀ ਨਾ ਕਿਸੇ ਫਿੱਟ ਆਊ ਤੇ ਆਉਣ ਜਾਣ ਦਾ ਕਿਰਾਇਆ ਖਰਚਾ ਦੇਵਾਂਗੇ, ਜੇ ਕਿਸੇ ਵੱਛੀ ਨਾ ਫਿੱਟ ਆਵੇ।
ਹਾਂਜੀ। ਅੱਛਾ।
ਜੇ ਵੱਛੀ ਸਾਡੇ ਘਰ ਹਫਤਾ ਰਹਿ ਗਈ ਤੇ ਵੱਛੀ ਤੇ ਦੁੱਧ ਅਸੀਂ ਬਹੁਤਾ ਨਹੀਂ ਅਠਾਰਾਂ ਕਿਲੋ ਮਿਣ ਕੇ ਦੇਵਾਂਗੇ ਘੱਟ ਤੋਂ ਘੱਟ ਵੀ।
ਹਾਂਜੀ। ਅੱਛਾ।
ਪਰ ਜੇ ਕਿਸੇ ਦੇ ਮਨ ਨੂੰ ਨਾ ਲੱਗੇ ਵੱਛੀ ਤੇ ਆਉਣ ਜਾਣ ਦਾ ਖਰਚਾ ਭਰਾਂਗੇ।
ਅੱਛਾ। ਠੀਕ ਆ।
ਜਿਹੜਾ ਬੰਦਾ ਵੱਛੀ ਵੇਖ ਲੂ ਨਾ ਕੇ, ਉਹ ਕਹੂਗਾ ਵੀ ਮੈਂ ਖੜਦੀ ਆ।
ਹਾਂਜੀ। ਠੀਕ ਆ। ਤੇ ਇਹਦਾ ਇਹਦਾ
ਕਿਉਂ ਵੱਛੀ ਆਹੀ ਵੀ ਉਮਰ ਲੰਘਾਈ ਆ, ਜਾਤ ਨਸਲ ਬੜੀ ਆ ਵੱਛੀ, ਸ਼ਕੀਨ ਆ ਬੜੀ।
ਹਾਂਜੀ। ਠੀਕ।
ਕੋਈ ਵੀ ਪਾਸਾ ਇਹਦਾ ਖੁੰਝਾ ਨਹੀਂ, ਕੋਈ ਵੀ ਇਹ ਕਹਿ ਲਓ ਕਿ ਮਤਲਬ ਵੀ ਕੋਈ ਚੱਕਰ ਹੈ।
ਜੇ ਚੌਥਾ ਥਣ ਹੋਵੇ ਤੇ ਵੱਛੀ ਵਿਕੇ ਪਝੱਤਰ ਹਜ਼ਾਰ ਦੀ।
ਬਾਕੀ ਥਾਣੇ ਤੇ ਕੋਈ ਕੋਈ ਨੁਕਸ ਵੀ ਨਹੀਂ ਥਾਂ ਦਾ, ਕਿਉਂਕਿ ਜਮਾਂਦਰੂ ਹੀ ਹੈ
ਤੇ ਹੁਣ ਕਿੰਨੇ ਦੀ ਆ?
ਹੁਣ ਤੇ ਮੁੱਲ ਭਾਵੇਂ ਕਰਨ ਨੂੰ ਪੰਜਾਹ ਵੀ ਕਰ ਦਈਏ, ਪਚਵੰਜਾ ਵੀ ਕਰ ਦਈਏ,
ਆ ਇਹ ਤੇ ਕੁਦਰਤੀ ਆ, ਇਹਨੂੰ ਕਿਹੜਾ, ਇਹ ਤੇ ਕੁਦਰਤੀ ਆ ਜਿਹੜਾ ਵਾ, ਇਹਦੇ 'ਚ ਤੇ ਕਿਸੇ ਦਾ ਕੋਲ ਚਲੋ।
ਬਸ।
ਜਮਾਂਦੂ ਨੇ ਕਿਹੜਾ ਮਰਿਆ ਜੀ? ਦੱਸੋ ਮੁੱਲ
ਹਾਂਜੀ ਹਾਂਜੀ
ਇਹਦਾ ਮੁੱਲ ਹੁਣ ਬਾਬਾ ਜੀ ਵਛੀ ਜਿੰਨਾ ਮਰਜ਼ੀ ਕਹੀਏ, ਪੰਜਾਹ ਵੀ ਕਰ ਲਈ, ਪਚਵੰਜਾ ਕਰ ਲਈਏ, ਵੇਚ ਵੀ ਦੇਈਦੀ ਆ, ਪਰ ਹੁਣ ਚਾਲੀ ਹਜ਼ਾਰ ਦੀ ਵਛੀ
ਹਾਂਜੀ। ਚਾਲੀ ਹਜ਼ਾਰ ਦੀ, ਬਾਕੀ ਵਿੱਚੋਂ ਛੋਟ ਅਠੱਤੀ ਹਜ਼ਾਰ ਦੀ।
ਉਹ ਚ ਦੋ ਹਜ਼ਾਰ ਛੱਡ ਦਾਂਗੇ, ਦੋ ਹਜ਼ਾਰ ਛੱਡ ਦਾਂਗੇ, ਪੱਕਾ ਮੁੱਲ ਫਿਕਸ ਜਿਹੜਾ ਵਾ।
ਠੀਕ ਆ। ਠੀਕ ਆ।
ਹਾਂਜੀ,
ਪਰ ਵਛੀ ਆਮੋ ਸਾਹਮਣੇ ਕੋਈ ਬੰਦਾ ਆ ਜਾਏ ਇੱਥੇ
ਹਾਂਜੀ ਹਾਂਜੀ।
ਛੱਡੂ।
ਤੇ ਹੁਣ ਜਿਹੜੀ ਆ?
ਇਹ ਦੂਜਾ ਸੂਆ ਸੂਈ ਆ,
ਜਿਹਨੂੰ ਅਠੱਤੀ ਹਜ਼ਾਰ ਦੀ ਨਾ ਚੰਗੀ ਲੱਗੀ, ਉਹ ਭਾਵੇਂ ਵੀਰ ਭਰਾ ਨਾ ਮੰਗੇ।
ਅੱਛਾ, ਠੀਕ ਆ।
ਹਾਂਜੀ, ਆਹੀ ਚਾਲੀਓਂ ਬਾਹਰ ਦੇਣੀ ਸੀ, ਚੱਲ ਚਾਲੀ ਤੋਂ ਅਠੱਤੀ ਦੇਤੀ ਜੀ।
ਹੂੰ। ਚਲੋ ਫਿਰ ਇਹਨੂੰ ਵੀ ਤੋਰ ਦਿਓ।
ਹਾਂ ਆ
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਕੱਲ ਸਵੇਰੇ ਸੂਈ, ਕੱਲ ਸਵੇਰੇ।
ਸਵੇਰ ਦੀ ਸੂਈ ਆ। ਤੇ ਇਹ ਵੀ ਅਜੇ ਬੋਲੇ 'ਚ ਹੀ ਹੋਣੀ ਆ ਤੇ।
ਇਹ ਗੱਲ ਸਹੀ
ਇਹ ਵੀ ਬੋਲੇ ਤੇ ਆ, ਪਰ ਜਿਹੜੀਆਂ ਸਾਡੀਆਂ ਗਾਵਾਂ ਬੋਲੇ ਤੇ ਨਾ, ਕੋਈ ਬੋਲਾ ਜ਼ਰੂਰ ਸਮਝੇ, ਪਰ ਅਸੀਂ ਥੱਲੇ ਨਹੀਂ ਛੱਡੀਆਂ।
ਹਾਂਜੀ। ਅੱਛਾ।
ਆ ਮਾਲ ਚ ਖਲੋਤੇ ਜੀ, ਇਹ ਤੋਂ ਵੱਡਾ ਕੁਝ ਨਹੀਂ ਹੈਗਾ।
ਅੱਛਾ।
ਸਵੇਰੇ ਸਾਫ਼ ਕੀਤੀਆਂ ਸਾਰੀਆਂ, ਇਹ ਨਹੀਂ ਵੀ ਤਾਜ਼ੀਆਂ ਸੂਈਆਂ ਵਾ ਤਾਂ ਥੱਲੇ ਛੱਡ ਦਈਏ।
ਠੀਕ ਆ। ਹਾਂਜੀ।
ਆਹ ਜਿਹੜੀ ਸੂਈ ਆ ਗਿਆਰਾਂ ਬਾਰਾਂ ਵਜੇ, ਇਹ ਥੱਲੇ ਇਹ ਢਾਈ ਤਿੰਨ ਕਿਲੋ ਚੋਈ ਆ, ਬਾਕੀ ਸਾਰੀ ਰਾਤ ਦੀ ਕੋਈ ਸੂਈ ਕੱਲ ਦਿਨ ਦੀ ਸੂਈ ਆ, ਸਵੇਰੇ ਸਾਰੀਆਂ ਸਾਫ਼ ਕੀਤੀਆਂ
ਠੀਕ ਆ। ਅੱਛਾ। ਠੀਕ ਆ।
ਅਸੀਂ ਥੱਲੇ ਨਹੀਂ ਛੱਡੀ।
ਤਸੱਲੀ ਨਾਲ
ਤੋਰੋ ਹਾਂ ਫਿਰ ਇੱਕ।
ਇਹਦੇ ਕੋਲ ਬੋਲਾ ਵਾ ਕੋਈ ਮੇਰੇ ਹਿਸਾਬ ਨਾਲ।
ਸਾਫ਼ ਕੀਤੀਆਂ ਵਾ। ਸਿਰਾਂ 'ਚ ਪਾਣੀ ਪਾਇਆ, ਉੱਥੇ ਪਾਣੀ ਵੀ ਨਹੀਂ ਪਾਇਆ, ਪਾਣੀ ਵੀ ਆਪਾਂ ਸਿਰਾਂ ਸੁਰਾਂ 'ਚ ਪਾਇਆ ਵਾ ਤੇ ਥੱਲੇ ਖੁਰਾਂ ਖਾਲਾਂ 'ਚ ਪਾਇਆ ਵਾ।
ਅੱਛਾ ਅੱਛਾ। ਠੀਕ ਆ। ਤਾਈਓ ਅੱਜ ਪੂਰੇ ਡੰਗਰ ਲਿਸ਼ਕਣ ਨਹੀਂ ਦੇ।
ਹਾਂ, ਤਦੀ ਨਵਾ ਲਈਆਂ ਜੀ ਆਪਾਂ। ਇੱਕ ਝੁੰਨ ਜੰਦੇ ਮਾੜਾ ਚੰਗਾ ਕੰਮ ਸੀ, ਉਹਦੇ ਰੁੱਝੀ ਹੋਣੀ ਉਧਰੋਂ ਆਏ।
ਠੀਕ ਹੈ। ਹਾਂਜੀ ਹਾਂਜੀ।
ਇੱਕ ਇਹਦਾ ਥੋੜਾ ਜਿਹਾ ਖੁੱਡਾ ਨੀਵਾਂ ਵਾ ਕੋਈ ਕੋਈ ਵੀ, ਬਾਕੀ ਦੁੱਧ ਦੇ ਵੱਡੀਆਂ ਨੰਬਰਾਂ ਕਰੂਗੀ, ਖੁੱਡਾ ਜ਼ਰੂਰ ਹੀ ਲੱਗ।
ਅੱਛਾ, ਖੁੱਡਾ ਬੈਠਾ ਇੱਕ ਪਾਸੇ ਦਾ।
ਦੁੱਧ ਵੀ ਕੋਈ ਨੌ ਦਸ ਕਿਲੋ ਲਾਉਣ ਲੱਗਿਆ।
ਦੁੱਧ ਵੀ ਦਸ ਕਿਲੋ ਹੁਣ ਹੋਣਾ ਵਾ।
ਹੁਣ ਹੋਣਾ ਬੋਲਾ ਇਹਦਾ ਸੌਖਾ।
ਠੀਕ ਆ।
ਠੰਡੀ ਧੀਰੀ ਮਗਰ ਵੱਛੀ ਇਹਦੇ, ਇਹਦੇ ਮਗਰ ਵੱਛੀ ਬੜੀ ਚੰਗੀ ਆ।
ਏਦਾਂ ਹੀ ਵਜੇ ਭਾਵੇਂ ਮੱਛੀ ਵੀ ਮਗਰ ਦੇ
ਵੇਖੋ,
ਇਹਦੇ ਮਗਰ ਵੱਛੀ ਆ, ਤਾਜ਼ੇ ਹੀ ਆ ਬੱਚੇ ਸਾ।
ਇਹਦੇ ਮਗਰ ਵੱਛੀ ਬਹੁਤ ਚੰਗੀ ਆ,
ਬਾਕੀ ਥਣ ਦਾ ਸਾਈਜ਼ ਗੈਪ ਇਹਦਾ ਵੀ ਠੀਕ ਆ ਜਿਹੜਾ।
ਚਵਾ ਪਸਮਾ ਠੰਡੀ ਧੀਰੀ ਆ ਵੱਛੀ ਏ।
ਆਹ ਜੇ ਮੱਛੀ ਆ।
ਆ ਵੇਖੋ, ਵੱਛੀ ਬਹੁਤ ਚੰਗੀ ਆ, ਬਿਲਕੁਲ ਨਾਲੋਂ ਨਾਲ ਆ।
ਆਹ ਵੱਛੀ ਆ ਤਾਜ਼ੀ ਬਿਲਕੁਲ, ਨਾੜੂ ਜਿਹੜਾ ਇਹਦਾ ਵੀ ਤਾਜ਼ਾ ਨਾੜੂ। ਲੈ ਜਾਓ ਨਾਲ।
ਖੁੱਡਾ ਜ਼ਰੂਰ ਨੀਵਾਂ ਵਾ,
ਹਾਂਜੀ।
ਬਾਕੀ ਜਿੰਨੀਆਂ ਸਾਡੇ ਘਰ ਗਾਵਾਂ ਸੂਈਆਂ ਸਭ ਜੇਰਾਂ ਜੂਰਾਂ ਸੁੱਟੀਆਂ, ਗਰੰਟੀਆਂ ਹੋਣਗੀਆਂ।
ਐ ਜੇਰਾਂ ਜੁਰਾਂ ਸਤਾਈਆਂ ਵਾ ਇਹ ਵੀ
ਠੀਕ, ਲੈ ਜਾਓ ਤੋਰ।
ਇਹ ਨਹੀਂ ਵੀ ਕ- ਸੂਈਆਂ ਅੱਜ ਤੇ ਕਿਸੇ ਦੇ ਮਗਰ ਲਾ ਦੋ, ਪੈਸੇ ਪੈ ਕੇ ਖਾਤੇ 'ਚ ਕੰਮ ਹੋ ਗਿਆ, ਬਿਲਕੁਲ ਕੋਈ
ਨਾ ਨਾ ਜੇ
ਹਾਂਜੀ ਹਾਂਜੀ।
ਗੱਲ ਨਹੀਂ ਕਰਨੀ ਚਾਹੀਦੀ।
ਅਸੀਂ ਰੁਪਈਏ ਜਿੱਦਾਂ ਦੇ ਗਏ ਅਗਲੇ ਨੇ ਉਦੋਂ ਦੇ ਦੇਣੇ ਆ।
ਠੀਕ ਆ। ਇਹ ਸਾਰੀਆਂ ਤੁਹਾਡੇ ਕੋਲ ਹੀ ਸੂਈਆਂ ਆਣ ਕੇ?
ਸਾਡੇ ਕੋਲ ਹੀ ਅੱਜ ਸੂਈ, ਕੱਲ੍ਹ ਸੂਈ, ਉਹ ਹੱਥ ਪਰਸੋਂ ਸੂਈ ਹੋਊਗੀ, ਉਦੋਂ ਜ਼ਿਆਦਾ ਚਿਰ ਦੀ ਸੂਈ ਕੋਈ ਵੀ ਨਹੀਂ।
ਸਾਰੀਆਂ ਸੂਈਆਂ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਜਾਇਜ਼ ਜੀ।
ਕਿੰਨਾ?
ਇਹਦਾ ਮੁੱਲ ਮੰਗਣ ਭਾਵੇਂ ਤੀਹ ਮੰਗਦੇ, ਪੈਂਤੀ ਮੰਗਦੀ ਹੈ, ਇਹ ਚੌਵੀ ਹਜ਼ਾਰ ਹੀ ਦੇ ਦਾਂਗੇ।
ਹਾਂਜੀ।
ਹਾਂ ਜੀ, ਚੌਵੀ ਹਜ਼ਾਰ ਹਾਂ।
ਚੌਵੀ ਹਜ਼ਾਰ ਦੀ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਗਾਂ ਦਾ ਤਾਂ ਪਤਾ ਨਹੀਂ ਜੀ, ਪਰ ਹੁਣ ਨੌ ਦਸ ਕਿਲੋ ਆਪਣੇ ਘਰੋਂ ਮਿਲਦਾ ਮੈਂ।
ਦੁੱਧ ਦੇ ਘੱਟੋ ਘੱਟ ਬਾਰਾਂ ਤੇਰਾਂ ਕਿਲੋ ਕੱਢੂਗੀ
ਠੀਕ ਹੈ ਜੀ।
ਚਲੋ ਬਾਰਾਂ ਚੌਦਾਂ ਕਿਲੋ ਚਾਹੂਗੀ ਬਹੁਤ ਨਹੀਂ।
ਤੇ ਆਹ ਗੱਭਣ ਜੇ?
ਇਹ ਗੱਭਣ ਵੈੜ
ਦੁੱਧ। ਹੁਣ ਵੀ ਇਹ ਟਾਈਮ ਦੁੱਧ ਨੌ ਦਸ ਕਿਲੋ ਹੈਗਾ ਵਾ।
ਥਣ ਇਹਦੇ ਵੀ ਦੇਖ ਸਕਦੇ, ਇਹ ਸੂਣ ਵਾਲੀ ਆ ਜਿਹੜੀ ਅਜੇ।
ਹੈਗਾ, ਇਹ ਦੂਜਾ ਸੂਆ ਜੇ।
ਐਦਾਂ ਠੰਡੀ ਧੀਰੀ ਸੀਲ ਆ, ਕੋਈ ਇਹਦੀ ਇੰਨੀ ਗਰੰਟੀ ਮਿਲੀ ਪਿੱਛੋਂ ਵੀ ਦੱਸ ਨਹੀਂ ਸਕਦੇ।
ਅੱਛਾ। ਠੀਕ ਆ। ਕੋਈ ਭਲਾ ਨਹੀਂ ਹਵਾਨੇ ਦੇ ਇਹਦਾ, ਨਰੋਲ ਹਵਾਨਾ ਪੂਰਾ, ਕੋਈ ਭਲਾ ਨਹੀਂ ਹੈ ਹਵਾਨੇ ਤੇ।
ਬਹੁਤ ਠੰਡੀ ਹੈ। ਹਾਂਜੀ, ਬਹੁਤ ਚੰਗੀ। ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਕਾਦਰੇ ਪੱਧਰਾ ਜਿਹਦਾ, ਪਰ ਜੇ ਦੁੱਧ ਦੱਸੀਏ ਤੇ ਘਰ ਵਾਲਾ ਕਿਹਾ ਸੀ ਬਾਰਾਂ ਕਿਲੋ ਕਿਲੋ ਚੋਇਆ ਜਿਹਨਾਂ ਕੋਲ ਲਈ ਆ।
ਹਾਂਜੀ। ਅੱਛਾ, ਇੱਕ ਇੱਕ ਟਾਈਮ ਦਾ।
ਹਾਂ, ਜੋ ਸੌਦਾ ਕਰਕੇ ਪੈਸੇ ਲੈ ਕੇ ਬਾਅਦ ਚੋਂ ਆਂਦੇ ਵੀ ਤੁਹਾਂ ਲੈ ਲਈਏ ਵੀ ਅਸੀਂ ਬਾਰਾਂ ਕਿਲੋ ਲੈ ਚੋਇਆ ਤੇ ਦੂਜੇ ਸੂਏ ਸੁਣੀ ਹੈ।
ਠੀਕ ਆ।
ਤੇ ਆਪਾਂ ਨਹੀਂ ਆਂਦੇ ਬਾਰਾਂ ਕਿਲੋ ਦੇਣਾ ਵਾ, ਅਸੀਂ ਕਹਿੰਦੇ ਵੀ ਤੂੰ ਟਾਈਮਾਂ ਦਾ ਤੇਰਾਂ ਚੌਦਾਂ ਕਿਲੋ ਦੇਈ ਜਾਵੇ ਤੇ ਬੜਾ ਵਾ, ਜਿੰਨਾ ਕਿ ਅਸੀਂ ਮੁੱਲ ਪਾਉਣਾ ਵਾ।
ਠੀਕ ਆ।
ਹਾਂਜੀ,
ਬਾਕੀ ਅਜੇ ਤੇ ਟਾਈਮ ਇਹਨੇ ਲੈ ਜਾਣਾ ਸੂਣ ਚ, ਤੇ ਅਜੇ ਭਰਨਾ ਇਹਨੇ ਥੱਲਿਓਂ ਚੰਗੀ।
ਇਹਨੇ ਲੈ ਲੈਣਾ ਹਫਤਾ ਯਾਰ ਦੀ ਗੱਲ ਬਣਨੀ ਬੜੀ ਆ। ਕੋਈ ਸਾਹੀਵਾਲ ਕਰੋਸ ਆ ਤੇ
ਹਾਂਜੀ। ਗਰਮੀ ਝੱਲਣ ਵਾਲੀ ਆ।
ਬਸ ਠੰਡੀ ਬਾਕੀ ਬੜੀ, ਥੱਲੇ ਭਾਵੇਂ ਇੱਦਾਂ ਬਹਿ ਜਾਓ, ਚੱਡਾ ਤੋਂ ਉਹਨਾਂ ਗਾੜੀ ਤੋਂ ਉਹਨਾਂ ਹੀ ਪਛਾੜੀ।
ਹਾਂਜੀ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀ ਨਿੱਕਾ ਹੀ ਆ, ਮੁੱਲ ਭਾਵੇਂ ਚਾਲੀ ਮੰਗੀਏ ਭਾਵੇਂ ਪੰਤਾਲੀ ਮੰਗੀਏ, ਛੱਤੀ ਹਜ਼ਾਰ ਦੇ ਦਾਂਗੇ।
ਕਿੰਨਾ ਕੁ? ਹਾਂਜੀ।
ਛੱਤੀ ਹਜ਼ਾਰ ਦੀ ਹਾਂ ਨਾ ਇਹਦਾ ਮੁੱਲ ਵੀ।
ਛੱਤੀ ਹਜ਼ਾਰ ਦੀ। ਠੀਕ ਆ।
ਹਾਂਜੀ,
ਤੇ ਆਹ ਗਾਵਾਂ ਹੁਣ ਆਹ
ਇਹ ਦੂਜਾ ਸੂਆ ਵੈੜ ਵੀ ਰਾਤ ਦੀ ਸੂਈ।
ਇਹ ਵੀ ਅੱਜ ਰਾਤ ਦੀ ਸੂਈ
ਆਹ ਨਹੀਂ ਪਾਉਣੀ?
ਨਹੀਂ, ਉਹ ਨਹੀਂ।
ਇਹ ਵੀ ਉਹ ਥੋੜੀ ਨਾ
ਠੀਕ ਆ।
ਆ ਵੱਛੀ ਹੈ ਮਗਰ ਇਹਦੇ।
ਆ ਵੀ ਤਾਜ਼ੀ ਸੂਈ ਬਿਲਕੁਲ, ਗਾਵਾਂ ਸਾਰੀਆਂ ਹੀ ਤਾਜ਼ੀਆਂ ਹੀ ਸੂਈਆਂ ਨਾੜੂ ਤੇ ਤਾਜ਼ੇ ਨਾੜੂ ਜਿਹੜੇ ਸਾਰਿਆਂ ਦੇ ਨਾਲ ਆ।
ਆਹੋ,
ਵੱਛੀ ਜੇ ਮਗਰ ਦੇ, ਇਹ ਵੀ ਅੱਜ ਰਾਤ ਦੀ ਸੂਈ ਆ।
ਇਹਦੇ ਮਗਰ ਵੀ ਵੱਛੀ। ਤੋਰ ਦੋ ਫਿਰ ਇਹਨਾਂ ਨੂੰ।
ਸੂਆ ਦੂਜਾ ਜੇ।
ਤੇ ਹੈ ਵੀ ਸਾਰੀਆਂ ਗਾਵਾਂ ਗਰਮੀਆਂ ਵਾਲੀਆਂ ਵਾ।
ਬੜੀਆਂ ਠੰਡੀਆਂ ਵਾ ਨਾ, ਰੱਸੀਆਂ ਰੁੱਸੀਆਂ ਦੀ ਨੀ ਲੋੜ ਇਹਨਾਂ ਨੂੰ।
ਦੁੱਧ ਵੀ ਬਾਰਾਂ ਬਾਰਾਂ ਚੌਦਾਂ ਦਿਨ ਕੋਲ ਨਾਰਮਲ ਦੇਣਗੀਆਂ, ਭਾਵੇਂ ਸੇਵਾ ਨਾਲ ਜਦੋਂ ਮਰਜ਼ੀ ਚੋਲੇ ਆਪਣੀ ਹਿੰਮਤ ਕਰ।
ਚਲੋ ਲੈ ਜਾਓ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ।
ਜਾਣੀ ਜਾਣੀ
ਤੇ
ਇਹ ਵੀ ਦੇ ਦਾਂਗੇ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਦੀ। ਕਿੰਨੇ ਦੀ ਜੱਸ ਨੂੰ ਪੈਂਤੀ ਹਜ਼ਾਰ ਹੈ ਕਿ ਕਰਨਾ ਵਿੱਚ ਮਨ?
ਨਹੀਂ ਘੱਟ ਕਰ ਫਿਰ ਆ ਵੀ ਕਰ।
ਕਿੰਨਾ ਕੁ ਘੱਟ ਕਰ ਦੇਣਾ ਜੀ?
ਇਹ ਬਾਬਾ ਜੀ ਦੇਣ ਵਾਲੇ ਕਰਨੇ ਆ, ਥੋੜ੍ਹਾ ਥੋੜ੍ਹਾ ਹਲਾ ਲੈਣੇ ਕਿ ਕਰਨੀ ਕੁਛ ਨਹੀਂ ਆ।
ਚਲੋ ਰਲ ਮਿਲ ਕੇ ਕਰ ਲਓ।
ਆਹੋ,
ਕਿੰਨੇ ਦੀ ਫਿਰ ਦਈਏ?
ਇਹ ਹਾਂ ਨਹੀਂ ਨਤੀਜਾ ਦੇ ਦਾਂਗੇ ਬਿਲਕੁਲ ਪੱਕਾ ਹੀ ਮੁੱਲ, ਨਤੀਜਾ ਦੇ
ਅੱਛਾ, ਉਨੱਤੀ ਹਜ਼ਾਰ ਦੀ, ਤੀਹਾਂ ਵੀ ਅੰਦਰ।
ਸੌ ਛੋੜ ਨਹੀਂ ਹੋਣੀ ਇਹ ਚ ਸੌ ਰੁਪਈਆ, ਐਵੇਂ ਕਿ ਪੰਜੀ ਛੱਬੀ ਨਾ ਵੀਰ ਕਵੇ,
ਦੁੱਧ ਚੌਦਾਂ ਪੰਦਰਾਂ ਕਿਲੋ ਕੱਢੂਗੀ।
ਠੀਕ ਆ, ਠੀਕ ਹੈ।
ਸੌ ਛੋੜ ਨਹੀਂ ਹੋਣੀ।
ਜੇ ਦੁੱਧ ਦਾ ਦੱਸੀਏ ਜੋ ਪਿਛਲਾ ਦੱਸਿਆ ਵਾ ਤੇ ਝੂਠ ਮੰਨਣਾ ਕਿਸੇ ਨੇ, ਆਪਾਂ ਦੱਸਣਾ ਹੀ ਨਹੀਂ।
ਹਾਂਜੀ। ਅੱਛਾ, ਹਾਂਜੀ।
ਲਾਗੋਂ ਲਈ ਆ ਉਹਨਾਂ ਨੂੰ ਦੱਸਿਆ ਜੀ ਨਾ, ਉਹਨਾਂ ਕੱਦ ਨਹੀਂ ਹੈ ਤਾਂ ਆਪਾਂ ਦੱਸਣਾ ਨਹੀਂਗਾ।
ਠੀਕ ਆ। ਹਾਂਜੀ।
ਅਸੀਂ ਚਲੋ ਬਾਰਾਂ ਚੌਦਾਂ ਕਿਲੋ ਕੱਢੀ ਜੂਗੀ।
ਠੀਕ ਆ। ਠੀਕ ਆ।
ਘਰ ਵਾਲੇ ਬੰਦੇ ਆਪਣੇ ਵਾਕਫ ਸੀ, ਦੁੱਧ ਦਾ ਦੱਸਿਆ ਬੜਾ, ਤੇਰੇ ਮੁੰਡੇ ਨੂੰ ਵੀ ਦੱਸਣਾ ਘਰ ਆਣ ਕੇ।
ਠੀਕ ਆ। ਤੇ ਬਾਕੀ ਇਹ ਆ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਆਣਾ, ਵੇਖ ਚਾ ਕੇ
ਤਸੱਲੀ ਕਰਕੇ ਚੋ ਜਵਾਬ ਰਿਆ ਟਣਕਾ ਕੇ ਜੋ ਵੀ ਹੋਊਗਾ ਆਪਣੀ ਤਸੱਲੀ ਕਰਕੇ ਖੜੇ।
ਆਪਣੀ ਸਮਝਣਾ ਵੇਖ। ਠੀਕ ਹੈ ਜੀ।
ਤੇ ਜੇ ਕੋਈ ਚੰਗੀ ਲੱਗੂ ਲੈ ਜੇ, ਜੇ ਕੋਈ ਸਾਈ ਦਿੱਤੀ ਹੋਊਗੀ ਤਾਂ ਉਹਦੀ ਵਾਪਸ ਹੋ ਜੂਗੀ, ਆਪਣੀ ਸਾਈ ਲੈ ਜੇ।
ਹਾਂਜੀ। ਠੀਕ ਹੈ ਜੀ।
ਇਹ ਨਹੀਂ ਵੀ ਸਾਈ ਦਾ ਹੱਲਾਂਗੇ ਤੂੰ ਸਾਈ ਪਾਤੀ ਆ ਤੇ ਤੇਰੀ ਸਾਈ ਦੀ ਸਾਈ ਦਾ ਅਗਲਾ ਹੱਕਦਾਰ ਆ।
ਠੀਕ ਆ। ਹਾਂਜੀ ਹਾਂਜੀ।
ਡੰਗਰ ਦੀ ਪੇਟ ਹੁੰਦਾ, ਸਾਈ ਦਾ ਅਗਲੇ ਦੀ ਮੋੜਨੀ ਆ।
ਠੀਕ ਆ। ਬਾਕੀ ਇਹ ਹੈ ਕਿ ਇੱਥੇ ਆ ਕੇ ਕੋਈ ਵੀਰ ਇੱਕ ਗਾਂ, ਅੱਛਾ ਰਹਿ ਗਈ ਅਜੇ ਕਿ?
ਆ ਵੀ ਬਾਬਾ ਜੀ ਗਾਂ ਇੱਕ ਹੋਰ ਹੈਗੀ ਜੀ। ਆਹ ਗਾਂ ਨਾ ਮਹੀਨਾ ਸੂਈ ਨੂੰ ਹੋ ਗਿਆ ਵਾ।
ਅੱਛਾ।
ਇਹ ਆਪਾਂ ਗਾਂ ਆਪ ਲਈ ਚਾਲੀ ਹਜ਼ਾਰ ਦੀ, ਇਹਦਾ ਬੱਚਾ
ਅੱਛਾ।
ਹਾਂ
ਮਰ ਗਿਆ ਵਾ, ਥਣ ਘਟ ਗਿਆ ਦੇਖੋ, ਧਾਰਾਂ ਇੱਕ ਥਣ ਥੋੜੀ ਘੱਟ ਆ, ਥੋੜੀਆਂ ਘੱਟ ਆ।
ਥੋੜ੍ਹੀਆਂ ਧਾਰਾਂ ਘੱਟ,
ਅੱਛਾ।
ਪੰਜ ਦਸ ਘੱਟ ਧਾਰਾਂ ਵਾ, ਇਹ ਨਹੀਂ ਅੱਧਾ ਨਹੀਂ, ਅੱਧੇ ਵੱਧ ਆ, ਅੱਧਾ ਨਾ ਵੀ
ਹੈ
ਅੱਛਾ।
ਗਿਣੇ, ਪੰਜ ਸੱਤ ਧਾਰਾਂ ਘੱਟ ਆ।
ਅੱਛਾ। ਤੇ ਦੁੱਧ ਕਿੰਨਾ ਹੋਣਾ?
ਦੁੱਧ ਨੌ ਅੱਠ ਨੌ ਕਿਲੋ।
ਤੋਰੋ ਫਿਰ, ਤੋਰ ਦੋ ਫਿਰ।
ਦੁੱਧ ਇੰਨਾ ਘੱਟ ਨੌ ਕਿਲੋ ਹੀ ਆ। ਤੇ ਚਾਲੀ ਹਜ਼ਾਰ ਦੀ ਤਾਂ ਅਸੀਂ ਆਪ ਲਈ ਗਾਂ ਇਹ, ਤੇ ਚੋਲੀ ਮਹੀਨਾ ਤੇ ਬੱਚਾ ਬੱਚਾ ਮਗਰ ਤੇ ਮਰ ਗਿਆ, ਬੱਚਾ ਮਰ ਗਿਆ ਗਾ।
ਠੀਕ ਆ। ਬੱਚਾ ਮਰ ਗਿਆ ਜਿਹੜਾ ਵਿੱਚ।
ਲਈ ਵੀ ਲਾਗੋਂ ਮੰਨਿਓ, ਮੈਂ ਜੇ ਕਿਸੇ ਨੇ ਤਾਜੀ ਦਾ ਪਤਾ ਕਰਨਾ ਤਾਂ ਉਹਨੂੰ ਯਕੀਨ ਕਰਾ ਦਾਂਗੇ ਪੂਰਾ, ਘੱਲ ਦਾਂਗੇ ਤੁਸੀਂ ਦੇ ਘਰ ਹੀ
ਠੀਕ ਹੈ ਜੀ।
ਇਹਨੂੰ ਦੋ ਮਹੀਨੇ ਹੋ ਗਏ, ਤੁਹਾਡੀ ਵੀਡੀਓ ਪਾਈ ਵੇਖੀ ਹੈ, ਪਾਈ
ਲਾਗੋਂ ਮੰਨਣ ਲਈ। ਹੈਂ
ਲੈ ਜਾ।
ਵੀਡੀਓ ਕੱਢ ਕੇ ਖਾਦਾ ਪਾਈ, ਮੁੜ ਕੇ ਉਹ ਸੌਦਾ ਬੜਾ ਆਧਾਰ ਵੜ ਗਿਆ ਕੰਮ ਮੁੜ ਕੇ ਦੇ
ਹਾਂ
ਚਲੋ ਲੈ ਜਾਓ।
ਪਾਈ ਵੀਡੀਓ
ਪਾਈ ਪਾਈ ਕੱਢ ਕੇ ਖਾ ਦਾਂ ਨਾ ਉਹਦੇ ਨਾਲ ਜੇ ਸੁੱਟਣ ਦੀ
ਆਓ ਤੁਹਾਨੂੰ ਸੂਈ ਪਈ ਤੁਸੀਂ ਪਾਈ ਅੱਜ ਇਹ ਥੋੜੀ ਜਿਹੀ ਪਾਈ ਜੇ, ਜੇ ਥੋੜੀ ਜਿਹੀ ਪਾਈ ਵੀਡੀਓ ਚ
ਠੀਕ ਆ। ਤੇ ਇਹਦਾ ਕਿੰਨਾ ਕੁ ਮੁੱਲ ਆ?
ਅੱਜ ਜੇ ਥੋੜੀ ਜਿਹੀ ਪਾਈ ਤੈਨੂੰ ਵੀਡੀਓ ਕੱਢ ਕੇ ਵਿਖਾ ਦਾਂਗੇ ਤੇ ਕਿੰਨੇ ਚਿਰ ਦੀ ਸੂਈ ਆ।
ਠੀਕ ਆ। ਤੇ ਇਹ ਜੈਸ ਨੂੰ ਕਿੰਨੇ ਦੀ ਫਿਰ?
ਇਹ ਮੁੱਲ ਹੁਣ ਹਾਂ ਨਾਲੇ ਕਰ ਦੇਣਾ, ਪੰਜੀ ਹਜ਼ਾਰ ਦੇ ਦਾਂਗੇ, ਪੰਜੀ ਹਜ਼ਾਰ ਦੇ ਦਾਂਗੇ।
ਪੰਜੀ ਹਜ਼ਾਰ ਦੀ।
ਦੁੱਧ ਅੱਠ ਨੌ ਕਿਲੋ ਹੋਊਗਾ।
ਠੀਕ ਆ।
ਐ ਸੀਲ ਲੈਣੀ ਜੀ ਫਿਰ ਐਦਾਂ ਥੱਲੇ ਬਹਿ ਜਾਓ, ਲੱਤ ਨਹੀਂ ਜੇ ਮਾਰਦੀ ਜੇ,
ਠੀਕ ਆ।
ਕੋਈ ਨਹੀਂ ਸਹੀ ਨਹੀਂ।
ਹੈਂ ਐਦਾਂ ਚੋਈਦੀ ਜੇ, ਕੋਈ ਭਾਰਾ ਨਹੀਂ, ਕੋਈ ਰੱਸੀ ਨਹੀਂ, ਐਦਾਂ ਥੱਲੇ ਬਹਿੰਦੀ ਜੇ, ਐਦਾਂ ਥੱਲੇ ਬਹਿ ਜਾਓ, ਹਿਲਦੀ ਨਹੀਂ ਗੀ।
ਠੀਕ ਆ। ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਵੇਖ ਚਾਖ ਕੇ ਖੜੇ ਜੀ।
ਤਸੱਲੀ ਕਰਕੇ ਬਾਜ਼ਾਰ ਟਣਕਾ ਕੇ ਖੜੀ ਜੀ।
ਠੀਕ।